ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਸਾਧ ਸੰਗਤ ਜੀ, ਹਕੀਮ ਅੱਲ੍ਹਾ ਯਾਰ ਖਾਂ ਜੋਗੀ ਜੀ, ਉਹਨਾਂ ਵੱਲੋਂ ਜੋ ਗੰਜਿ ਏ ਸ਼ਹੀਦਾਂ ਨਾਮ ਦੀ ਪੁਸਤਕ ਚਮਕੌਰ ਸਾਹਿਬ ਜੀ ਦੀ ਜੰਗ ਬਾਬਤ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇ ਰੂਪ ਵਿੱਚ ਉਹਨਾਂ ਨੇ ਇਹ ਪੁਸਤਕ ਸੰਗਤ ਨੂੰ ਭੇਟ ਕੀਤੀ ਹੈ, ਜਿਸ ਦੇ ਜੋ ਸ਼ੇਅਰ ਨੇ ਉਹਨਾਂ ਦੀ ਸੰਖੇਪ ਰੂਪ ਵਿੱਚ ਵਿਚਾਰ ਦਾਸ ਨੇ ਆਪ ਜੀ ਨਾਲ ਕੀਤੀ ਹੈ। ਸੋ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਉਹਨਾਂ ਦੀ ਸ਼ਹਾਦਤ ਚਮਕੌਰ ਦੀ ਜੰਗ ਵਿੱਚ ਹੋ ਚੁੱਕੀ ਹੈ। ਉਸ ਤੋਂ ਬਾਅਦ ਜੋ ਕੁਝ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ, ਸਤਿਗੁਰੂ ਜੀ ਦੇ ਬਾਬਤ ਜੋਗੀ ਜੀ ਨੇ ਲਿਖਿਆ ਹੈ, ਉਹ ਕੁਝ ਸ਼ੇਅਰ ਆਪ ਜੀ ਦੇ ਨਾਲ ਦਾਸ ਸਾਂਝੇ ਕਰਨ ਦਾ ਯਤਨ ਕਰੇਗਾ ਔਰ ਨਾਲ ਹੀ ਚਮਕੌਰ ਸਾਹਿਬ ਦੇ ਬਾਬਤ ਜੋ ਜੋਗੀ ਜੀ ਨੇ ਆਪਣੇ ਵਿਚਾਰ ਦੱਸੇ, ਉਹ ਕੁਝ ਸ਼ੇਅਰ ਜੋਗੀ ਜੀ ਨੇ ਜੋ ਲਿਖੇ ਨੇ, ਉਹਨਾਂ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਬਾਬਾ ਜੁਝਾਰ ਸਿੰਘ ਜੀ ਜੋ ਮੈਦਾਨ ਦੇ ਵਿੱਚ ਸ਼ਹੀਦ ਹੋ ਚੁੱਕੇ ਨੇ। ਜੋਗੀ ਜੀ ਲਿਖਦੇ ਨੇ, "ਤਿਉ ਕੇ ਗਿਰਾ ਲਖਤੇ ਜਿਗਰ ਲਖਤੇ ਜਿਗਰ ਪਰ, ਕਿਆ ਗੁਜਰੀ ਹੈ ਇਸ ਵਕਤ ਕਹੂੰ ਕਿਆ ਮੈਂ ਪਿਦਰ ਪਰ।" ਕਿ ਬਾਬਾ ਜੁਝਾਰ ਸਿੰਘ ਜੀ ਨੂੰ ਜਦੋਂ ਕਹਿੰਦੇ ਨੇ ਕਿ ਇਸ ਤਰ੍ਹਾਂ ਬਹੁਤ ਸਾਰੇ ਵਾਰ ਉਹਨਾਂ ਦੇ ਤਨ ਤੇ ਲੱਗੇ ਨੇ, ਤੀਰਾਂ ਦੇ, ਤਲਵਾਰਾਂ ਦੇ ਵਾਰ ਲੱਗੇ। ਬਾਬਾ ਜੁਝਾਰ ਸਿੰਘ ਜੀ ਭੁਆਂਟਣੀ ਖਾ ਕੇ ਬਾਬਾ ਅਜੀਤ ਸਿੰਘ ਜੀ ਦੇ ਸੀਸ ਦੇ ਉੱਪਰ, ਸਰੀਰ ਦੇ ਉੱਪਰ ਜਦੋਂ ਡਿੱਗਦੇ ਨੇ, ਸ਼ਹੀਦ ਹੋ ਜਾਂਦੇ ਨੇ। ਜੋਗੀ ਜੀ ਕਹਿੰਦੇ ਉਸ ਵਕਤ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਦਿਲ ਤੇ ਜੋ ਬੀਤੀ ਹੈ, ਕਹਿੰਦੇ ਮੈਂ ਉਹਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦਾ। ਉਸ ਤੋਂ ਬਾਅਦ ਕੀ ਹੁੰਦਾ ਹੈ? ਜੋਗੀ ਜੀ ਕਹਿੰਦੇ, "ਥੇ ਚਾਹਤੇ ਪੈਵੰਦ करें खाक का सबको, हातिफ ने कहा काम में लाना न गजब को, लड़ना नहीं मंजूर है आज आपका रब को, ये सुन के गुरु भूल गए रंजो तवब को, कब्जे में मानन तेग के फिर हाथ उठाया, सतगुरु ने वहीं सजदाए शुक्राना बजाया।" ਜੋਗੀ ਅੱਲਾ ਯਾਰ ਖਾਂ ਕਹਿੰਦੇ ਜਦੋਂ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉਸ ਵਕਤ ਬੜੇ ਰੋਹ ਵਿੱਚ ਆਏ ਨੇ, ਬੜੇ ਜੋਸ਼ ਵਿੱਚ ਆਏ ਨੇ ਔਰ ਤਲ ਤਲਵਾਰ ਦੇ ਮੁੱਠੇ ਤੇ ਸਤਿਗੁਰੂ ਜੀ ਦਾ ਹੱਥ ਗਿਆ। ਔਰ ਜੋਗੀ ਜੀ ਕਹਿੰਦੇ ਨੇ, "ਥੇ ਚਾਹਤੇ ਪੈਵੰਦ ਕरें ਖਾਕ ਮੇਂ ਸਭ ਕੋ।" ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਚਾਹੁੰਦੇ ਸੀ ਕਿ ਇਸੇ ਵਕਤ ਦੁਸ਼ਮਣ ਦਲ ਦੀ ਸਾਰੀ ਫੌਜ ਜਿਹੜੀ ਹੈ ਉਹਨੂੰ ਇੱਕ ਖਿੰਨ ਦੇ ਵਿੱਚ ਮਿੱਟੀ ਵਿੱਚ ਮਿਲਾ ਦਿੱਤਾ ਜਾਏ, ਸਾਰੀ ਦੀ ਸਾਰੀ ਸੈਨਾ ਨੂੰ ਵਿਨਾਸ਼ ਕਰਕੇ ਉਹਦਾ ਜਿਹੜਾ ਨਾਸ਼ ਕਰਕੇ ਰੱਖ ਦਿੱਤਾ ਜਾਏ। ਹਾਤਿਫ ਨੇ ਕਹਾ ਕਾਮ ਮੇਂ ਲਾਨਾ ਨਾ ਗਜ਼ਬ ਕੋ। ਜੋਗੀ ਜੀ ਕਹਿੰਦੇ ਉਸ ਵਕਤ ਇੱਕ ਗੈਬੀ ਫਰਿਸ਼ਤੇ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਅਜਿਹਾ ਕਰਨ ਤੋਂ ਵਰਜ ਦਿੱਤਾ ਹੈ ਤੇ ਇੱਕ ਸੁਨੇਹਾ ਗੁਰੂ ਗੋਬਿੰਦ ਸਿੰਘ ਜੀ ਨੂੰ ਦੇ ਕੇ ਕਹਿਣ ਲੱਗਿਆ ਕਿ ਲੜਨਾ ਨਹੀਂ ਮਨਜ਼ੂਰ ਹੈ ਅੱਜ ਆਪ ਕਾ ਰੱਬ ਕੋ। ਕਹਿੰਦੇ ਉਸ ਗੈਬੀ ਆਵਾਜ਼ ਨੇ ਇੱਕ ਗੱਲ ਆਖੀ ਕਿ ਐ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਅੱਜ ਅਕਾਲ ਪੁਰਖ ਨੂੰ ਆਪ ਜੀ ਦਾ ਚਮਕੌਰ ਦੇ ਜੰਗ ਵਿੱਚ ਲੜਨਾ ਮਨਜ਼ੂਰ ਨਹੀਂ, ਇਸ ਕਰਕੇ ਆਪ ਜੀ ਚਮਕੌਰ ਦੀ ਜੰਗ ਵਿੱਚ ਨਹੀਂ ਲੜ ਸਕਦੇ। ਇਹ ਸੁਣ ਕੇ ਗੁਰੂ ਭੂਲ ਗਏ ਰੰਜੋ ਤਵੱਬ ਕੋ। ਤੇ ਜੋਗੀ ਜੀ ਕਹਿੰਦੇ ਜਦੋਂ ਆਕਾਸ਼ ਬਾਣੀ ਹੋਈ, ਇਹ ਜੋਗੀ ਹਕੀਮ ਅੱਲਾ ਯਾਰ ਖਾਂ ਉਹਨਾਂ ਦੇ ਆਪਣੇ ਮਨ ਦੀ ਕਲਪਨਾ ਹੈ, ਪਰ ਚਲੋ ਗੁਰੂ ਗੋਬਿੰਦ ਸਿੰਘ ਸਾਹਿਬ ਉਸ ਵਕਤ ਚਮਕੌਰ ਦੀ ਜੰਗ ਵਿੱਚ ਨਹੀਂ ਲੜੇ। ਇਤਿਹਾਸ ਸੰਗਤ ਜਾਣਦੀ ਹੈ ਕਿ ਜਦੋਂ ਬਾਈ ਦਸੰਬਰ ਦੀ ਸ਼ਾਮ ਪੈ ਗਈ, ਦੀਵਾਨ ਦੀ ਸਮਾਪਤੀ, ਜੰਗ ਦੀ ਸਮਾਪਤੀ ਹੋਈ, ਸ਼ਾਮਾਂ ਦੇ ਦੀਵਾਨ ਤੋਂ ਬਾਅਦ ਕੁਝ ਸਿੰਘ ਜਿਹੜੇ ਨੇ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਜਾਣ ਵਾਸਤੇ ਬੇਨਤੀ ਕਰਦੇ ਨੇ। ਸਤਿਗੁਰੂ ਮਨ੍ਹਾ ਕਰ ਦਿੰਦੇ ਨੇ ਕਿ ਅਸੀਂ ਕੱਲ੍ਹ ਚਮਕੌਰ ਦੀ ਜੰਗ ਵਿੱਚ ਲੜ ਕੇ ਜਾਮੇ ਸ਼ਹਾਦਤ ਪ੍ਰਾਪਤ ਕਰਾਂਗੇ। ਫਿਰ ਇਤਿਹਾਸ ਇਹ ਗੱਲ ਕਹਿੰਦਾ ਹੈ ਕਿ ਪੰਜ ਸਿੰਘ ਪੰਜ ਪਿਆਰਿਆਂ ਦੇ ਰੂਪ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਹੁਕਮ ਦਿੰਦੇ ਨੇ ਕਿ ਤੁਸੀਂ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚਲੇ ਜਾਓ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਭਾਈ ਦਇਆ ਸਿੰਘ, ਭਾਈ ਮਾਨ ਸਿੰਘ, ਇੱਕ ਗੁਰੂ ਕਾ ਸਿੰਘ ਹੋਰ ਹੈ, ਤਿੰਨ ਸਿੰਘਾਂ ਨੂੰ ਨਾਲ ਲੈ ਕੇ ਚਮਕੌਰ ਦੀ ਗੜ੍ਹੀ ਨੂੰ ਛੱਡਦੇ ਨੇ, ਮਾਛੀਵਾੜੇ ਦੇ ਜੰਗਲਾਂ ਨੂੰ ਚਲੇ ਜਾਂਦੇ ਨੇ। ਰੋਬ ਚਾਰ ਜੋਗੀ ਜੀ ਕਹਿੰਦੇ ਉਸ ਵਕਤ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਅੰਦਰ ਦੇ ਗੁੱਸੇ ਗਿਲੇ ਭੁਲਾ ਦਿੱਤੇ ਨੇ। ਕਬਜੇ ਸੇ ਮਾਨਣ ਤੇਗ ਕੇ ਫਿਰ ਹੱਥ ਉਠਾਇਆ, ਜਿਹੜਾ ਤਲਵਾਰ ਦੇ ਕਬਜੇ ਤੇ ਹੱਥ ਸੀ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੇ ਮਿਆਨ ਚੋਂ ਤਲਵਾਰ ਕੱਢਣ ਹੀ ਲੱਗੇ ਸੀ ਕਿ ਸਤਿਗੁਰੂ ਜੀ ਨੂੰ ਮਨ੍ਹਾ ਕਰ ਦਿੱਤਾ ਗਿਆ। ਗੁਰੂ ਸਾਹਿਬ ਜੀ ਨੇ ਆਪਣਾ ਹੱਥ ਤੇਗ ਦੇ ਤਲਵਾਰ ਦੇ ਮੁੱਠੇ ਤੋਂ ਉਠਾ ਲਿਆ। ਸਤਿਗੁਰੂ ਨੇ ਵਹੀਂ ਸਜਦਾਏ ਸ਼ੁਕਰਾਨਾ ਬਜਾਇਆ। ਜੋਗੀ ਜੀ ਕਹਿੰਦੇ ਉਸ ਵਕਤ ਗੁਰੂ ਗੋਬਿੰਦ ਸਿੰਘ ਜੀ ਨੇ ਅਕਾਲ ਪੁਰਖ ਦੇ ਸ਼ੁਕਰਾਨੇ ਵਿੱਚ ਸਿਜਦਾ ਕੀਤਾ, ਪਰਮੇਸ਼ਰ ਦੇ ਭਾਣੇ ਨੂੰ ਸਵੀਕਾਰ ਕੀਤਾ। ਔਰ ਇਹ ਵੀ ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ ਹੈ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਉਸ ਵਕਤ ਚਮਕੌਰ ਦੀ ਗੜ੍ਹੀ ਤੋਂ ਚੜ੍ਹਦੀ ਕਲਾ ਵਿੱਚ ਬੋਲੇ ਸੋ ਨਿਹਾਲ ਦੇ ਜੈਕਾਰੇ ਗੁਜਾਏ ਔਰ ਸਾਰੇ ਸਿੱਖਾਂ ਨੇ ਸਤਿਗੁਰੂ ਜੀ ਦਾ ਸਾਥ ਦਿੱਤਾ। ਯਾਕੂਬ ਕੋ ਯੂਸਫ ਕੇ ਵਿਛੁੜਨੇ ਨੇ ਰੁਲਾਇਆ, ਸਾਬਰ ਕੋਈ ਕਮ ਐਸਾ ਰਸੂਲੋਂ ਮੇਂ ਹੈ ਆਇਆ, ਕਟਵਾ ਕੇ ਪਿਸਰ ਚਾਰ ਇੱਕ ਆਂਸੂ ਨਾ ਗਿਰਾਇਆ, ਰੁਤਬਾ ਗੁਰੂ ਗੋਬਿੰਦ ਨੇ ਰਿਸ਼ੀਓਂ ਕਾ ਬੜਾਇਆ, ਡੰਡਕ ਮੇਂ ਫਿਰੇ ਰਾਮ ਤੋ ਸੀਤਾ ਥੀ ਬਗਲ ਮੇਂ, ਉਹ ਫਖਰੇ ਜਹਾਂ ਹਿੰਦ ਕੀ ਮਾਤਾ ਥੀ ਬਗਲ ਮੇਂ।
ਜੋਗੀ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਵਡਿਆਈ ਕਰਦੇ ਇੱਕ ਬਚਨ ਆਖਿਆ, ਕਹਿੰਦੇ ਨੇ, ਯਾਕੂਬ ਕੋ ਯੂਸਫ ਕੇ ਵਿਛੜਨੇ ਨੇ ਰੁਲਾਇਆ। ਪਿਆਰਿਆਂ ਦਾ ਵਿਛੋੜਾ ਸਹਿਣਾ, ਜਿਨ੍ਹਾਂ ਦੇ ਨਾਲ ਸਾਨੂੰ ਪਿਆਰ ਹੈ, ਜਦੋਂ ਸਾਡੇ ਕੋਲੋਂ ਵਿਛੜਦੇ ਨੇ ਤੇ ਸੱਚਮੁੱਚ ਮਨ ਭਰਦਾ ਹੈ, ਨੇਤਰ ਭਿੱਜਦੇ ਨੇ ਔਰ ਉਸ ਵਕਤ ਦੀ ਜਿਹੜੀ ਹਾਲਤ ਹੈ ਉਹ ਅਸੀਂ ਭਲੀ ਭਾਂਤ ਜਾਣਦੇ ਹਾਂ। ਜੋਗੀ ਜੀ ਕਹਿੰਦੇ ਨੇ, ਪੈਗੰਬਰ ਯਾਕੂਬ ਹੋਇਆ, ਉਹਦਾ ਪੁੱਤਰ ਸੀ ਯੂਸਫ। ਜਦੋਂ ਯੂਸਫ ਯਾਕੂਬ ਦੇ ਕੋਲੋਂ ਵਿਛੜਦਾ ਹੈ ਤੇ ਕਹਿੰਦੇ ਨੇ ਜਿਹੜਾ ਯਾਕੂਬ ਹੈ ਉਹ ਪਿਤਾ ਸੀ, ਉਹ ਰੋ ਰੋ ਕੇ ਉਹਦਾ ਬੁਰਾ ਹਾਲ ਹੋ ਗਿਆ। ਯੂਸਫ ਦੇ ਵਿਛੋੜੇ ਨੇ ਯਾਕੂਬ ਪੈਗੰਬਰ ਜਿਹੜਾ ਹੈ ਉਹਨੂੰ ਬਹੁਤ ਰੁਲਾਇਆ ਸੀ। ਸਾਬਰ ਕੋਈ ਕਮ ਐਸਾ ਰਸੂਲੋਂ ਮੇਂ ਹੈ ਆਇਆ। ਜੋਗੀ ਜੀ ਕਹਿੰਦੇ ਅੱਜ ਤੱਕ ਜਿੰਨੇ ਪੈਗੰਬਰ ਇਸ ਦੁਨੀਆ ਦੇ ਤਖਤੇ ਤੇ ਆਏ ਨੇ, ਗੁਰੂ ਗੋਬਿੰਦ ਸਿੰਘ ਜੀ ਵਰਗਾ ਹੌਸਲੇ ਵਾਲਾ, ਸਬਰ ਵਾਲਾ, ਸਿਦਕ ਵਾਲਾ, ਧੀਰਜ ਵਾਲਾ ਜੋਗੀ ਜੀ ਕਹਿੰਦੇ ਮੈਂ ਅੱਜ ਤੱਕ ਨਹੀਂ ਵੇਖਿਆ। ਕਟਵਾ ਕੇ ਪਿਸਰ ਚਾਰ ਇੱਕ ਆਂਸੂ ਨਾ ਗਿਰਾਇਆ। ਕਿਉਂ ਨਹੀਂ ਹੈ ਗੁਰੂ ਗੋਬਿੰਦ ਸਿੰਘ ਜੀ ਵਰਗਾ ਕੋਈ ਦੂਸਰਾ? ਜੋਗੀ ਜੀ ਕਹਿੰਦੇ ਨੇ ਚਾਰ ਪੁੱਤ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਹੀਦ ਹੋਏ ਨੇ। ਇਹ ਜੋਗੀ ਜੀ ਕੇਵਲ ਚਮਕੌਰ ਦੀ ਗੱਲ ਨਹੀਂ, ਸਰਹੰਦ ਦੀ ਗੱਲ ਵੀ ਵਿੱਚ ਕਹਿ ਰਹੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਜਿਹੜੇ ਉਹ ਸ਼ਹੀਦ ਹੋ ਗਏ ਨੇ, ਚਾਰ ਪੁੱਤ ਕਟਵਾਉਣ ਤੋਂ ਬਾਅਦ ਵੀ ਜੇ ਇੱਕ ਵੀ ਅੱਥਰੂ ਅੱਖਾਂ ਦੇ ਵਿੱਚ ਨਹੀਂ ਤੇ ਉਹ ਕੇਵਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਹੈ। ਔਰ ਸੱਚ ਕਰਕੇ ਜਾਣਿਓ, ਦੁਨੀਆ ਦੇ ਤਖਤੇ ਤੇ ਸੱਚਮੁੱਚ ਕੋਈ ਐਸਾ ਪੈਗੰਬਰ ਨਹੀਂ ਜਿਨਨੇ ਆਪਣੇ ਸਕਿਆਂ ਦਾ, ਆਪਣੇ ਪਰਿਵਾਰ ਦਾ, ਆਪਣੇ ਪਿਆਰਿਆਂ ਦਾ ਵਿਛੋੜਾ ਇਸ ਕਦਰ ਆਪਣੇ ਦਿਲ ਦੇ ਵਿੱਚ ਪ੍ਰਵਾਨ ਕੀਤਾ ਹੋਵੇ। ਜੋਗੀ ਜੀ ਕਹਿੰਦੇ ਨੇ, ਕਟਵਾ ਕੇ ਪਿਸਰ ਚਾਰ, ਪਿਸਰ ਦਾ ਅਰਥ ਹੈ ਪੁੱਤਰ, ਚਾਰ ਪੁੱਤ ਕਟਵਾ ਕੇ ਇੱਕ ਆਂਸੂ ਨਾ ਗਿਰਾਇਆ। ਕਹਿੰਦੇ ਇੱਕ ਵੀ ਅੱਥਰੂ ਨਹੀਂ ਗੁਰੂ ਗੋਬਿੰਦ ਸਿੰਘ ਜੀ ਨੇ ਡਿੱਗਣ ਦਿੱਤਾ। ਰੁਤਬਾ ਗੁਰੂ ਗੋਬਿੰਦ ਨੇ ਰਿਸ਼ੀਓਂ ਕਾ ਬੜਾਇਆ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਤਰ੍ਹਾਂ ਦੇ ਕਰਮ ਕਰਕੇ, ਇਹ ਮਹਾਨ ਕਰਮ ਕਰਕੇ ਅਸਲ ਵਿੱਚ ਇਸ ਦੁਨੀਆ ਦੀ, ਇਸ ਧਰਤੀ ਦੇ ਉੱਪਰ, ਇਸ ਦੁਨੀਆ ਦੇ ਤਖਤੇ ਤੇ ਰਿਸ਼ੀਆਂ ਦਾ ਜਿਹੜਾ ਰੁਤਬਾ ਹੈ, ਗੁਰੂਆਂ ਦਾ ਰੁਤਬਾ ਹੈ, ਉਹਨੂੰ ਹੋਰ ਚਾਰ ਚੰਨ ਲਾ ਦਿੱਤੇ, ਹੋਰ ਵਧਾ ਦਿੱਤਾ ਹੈ। ਡੰਟਕ ਮੇ ਫਿਰੇ ਰਾਮ ਤੋ ਸੀਤਾ ਥੀ ਬਗਲ ਮੇ। ਜੋਗੀ ਜੀ ਕਹਿੰਦੇ ਨੇ ਮੈਂ ਸੁਣਿਆ ਕਿ ਜਿਹੜਾ ਭਗਵਾਨ ਰਾਮਚੰਦਰ ਹੈ ਉਹਨੂੰ ਚੌਦਾਂ ਸਾਲ ਦਾ ਬਨਵਾਸ ਦਿੱਤਾ ਗਿਆ, ਪਰ ਉਸ ਵਕਤ ਉਹਦੀ ਪਤਨੀ ਮਾਤਾ ਸੀਤਾ ਜਿਹਨੂੰ ਕਿਹਾ ਜਾਂਦਾ ਹੈ, ਕਹਿੰਦੇ ਉਹ ਉਹਦੇ ਨਾਲ ਸੀ। ਉਹ ਫਖਰੇ ਜਹਾਂ ਹਿੰਦ ਕੀ ਮਾਤਾ ਥੀ ਬਗਲ ਮੇ। ਜੋਗੀ ਜੀ ਕਹਿੰਦੇ ਨੇ ਜਿਸੇ ਤੇ ਜਿਹੜੇ ਜਿਹੜੇ ਭਗਵਾਨ ਰਾਮਚੰਦਰ ਤੇ ਸਾਰਾ ਹਿੰਦੁਸਤਾਨ ਮਾਣ ਕਰਦਾ ਹੈ, ਅੱਜ ਰਾਮ ਰਾਜ ਦੀਆਂ ਗੱਲਾਂ ਹੁੰਦੀਆਂ। ਜੋਗੀ ਜੀ ਕਹਿੰਦੇ ਅਸਲ ਵਿੱਚ ਉਹ ਬਨਵਾਸ ਦੇ ਵਿੱਚ ਜਦੋਂ ਗਿਆ ਹੈ, ਜਦੋਂ ਭਗਵਾਨ ਰਾਮਚੰਦਰ ਜੀ ਬਨਵਾਸ ਤੇ ਗਏ ਤੇ ਉਹਨਾਂ ਦੇ ਨਾਲ ਉਹਨਾਂ ਦੀ ਪਤਨੀ ਮਾਤਾ ਸੀਤਾ ਨਾਲ ਸੀ।
ਲక్ష్ਮਣ ਸਾ ਬਿਰਾਦਰ ਪਏ ਤਸਕੀਨ ਜਿਗਰ ਥਾ, ਸੀਤਾ ਥੀ ਪਤੀਬ੍ਰਤਾ ਸੋ ਬਨ ਰਾਮ ਕੋ ਘਰ ਥਾ, ਬਾਕੀ ਹੈ ਕਨ੍ਹਈਆ ਤੋ ਨਹੀਂ ਉਨਕਾ ਪਿਸਰ ਥਾ, ਸੱਚ ਹੈ ਗੁਰੂ ਗੋਬਿੰਦ ਕਾ ਰੁਤਬਾ ਹੀ ਦਿਗਰ ਥਾ, ਕਟਵਾ ਦਿਏ ਸ਼ਿਸ਼ ਸ਼ਾਮ ਨੇ ਗੀਤਾ ਕੋ ਸੁਨਾਕਰ, ਰੂਹ ਫੂਕ ਦੀ ਗੋਬਿੰਦ ਨੇ ਔਲਾਦ ਕਟਾ ਕਰ। ਹੁਣ ਜੋਗੀ ਜੀ ਦੁਆਪਰ ਤੇ ਤ੍ਰੇਤੇ ਦੀ ਗੱਲ ਕਰਦੇ ਨੇ। ਕਹਿੰਦੇ ਭਗਵਾਨ ਰਾਮਚੰਦਰ ਬਨਵਾਸ ਤੇ ਗਏ ਤੇ ਠੀਕ ਹੈ, ਪਰਿਵਾਰ ਦੇ ਨਾਲੋਂ, ਮਾਤਾ ਪਿਤਾ ਨਾਲੋਂ ਵਿਛੋੜਾ ਹੈ, ਭਰਾਵਾਂ ਨਾਲੋਂ ਕੁਝ ਦੋ ਭਰਾ ਵਿਛੜੇ ਨੇ, ਪਰ ਇੱਕ ਭਰਾ ਭਗਵਾਨ ਰਾਮਚੰਦਰ ਦੇ ਨਾਲ ਲక్ష్ਮਣ ਨਾਲ ਹੈ। ਜੋਗੀ ਜੀ ਕਹਿੰਦੇ ਲక్ష్ਮਣ ਸਾ ਬਿਰਾਦਰ ਪਏ ਤਸਕੀਨ ਜਿਗਰ ਥਾ। ਬਨਵਾਸ ਦੇ ਸਮੇਂ ਜਿਹੜਾ ਲక్ష్ਮਣ ਹੈ ਭਗਵਾਨ ਰਾਮਚੰਦਰ ਦੇ ਨਾਲ ਹੈ, ਜਿਹੜਾ ਰਾਮਚੰਦਰ ਦੇ ਦਿਲ ਨੂੰ ਚੈਨ ਦਿੰਦਾ ਹੈ ਕਿ ਚਲੋ ਕੋਈ ਤੇ ਮੇਰੇ ਨਾਲ ਹੈ। ਸੀਤਾ ਸੀ ਪਤੀਬ੍ਰਤਾ ਸੋ ਬਨ ਰਾਮ ਕੋ ਘਰ ਥਾ। ਤੇ ਕਹਿੰਦੇ ਉਸ ਵਕਤ ਸੀਤਾ ਵਰਗੀ ਪਤੀਬ੍ਰਤਾ ਇਸਤਰੀ ਰਾਮਚੰਦਰ ਦੇ ਨਾਲ ਸੀ ਤੇ ਉਹ ਰਾਮਚੰਦਰ ਜੀ ਨੂੰ ਖਾਣ ਪੀਣ ਦਾ, ਉਹਨਾਂ ਦੀ ਹਰ ਇੱਕ ਸੁੱਖ ਸਹੂਲਤ ਦਾ ਧਿਆਨ ਰੱਖਦੀ ਹੈ, ਉਹਨਾਂ ਨੂੰ ਭੋਜਨ ਪ੍ਰਸ਼ਾਦਾ ਵੀ ਜੰਗਲ ਵਿੱਚ ਤਿਆਰ ਕਰ ਦਿੰਦੀ ਹੈ। ਜੋਗੀ ਜੀ ਕਹਿੰਦੇ ਨੇ ਉਸ ਵਕਤ ਭਗਵਾਨ ਰਾਮਚੰਦਰ ਮਾਨੋ ਘਰ ਵਰਗੇ ਮਾਹੌਲ ਦੇ ਵਿੱਚ ਹੀ ਰਹਿ ਰਿਹਾ ਸੀ। ਬਾਕੀ ਹੈ ਕਨ੍ਹਈਆ ਤੋ ਨਹੀਂ ਉਨਕਾ ਪਿਸਰ ਥਾ। ਕਹਿੰਦੇ ਬਾਕੀ ਰਹੀ ਗੱਲ ਕ੍ਰਿਸ਼ਨ ਦੀ, ਜਿਨ੍ਹਾਂ ਨੂੰ ਕਨ੍ਹਈਆ ਵੀ ਕਿਹਾ ਜਾਂਦਾ ਹੈ, ਕਹਿੰਦੇ ਉਹਨਾਂ ਦਾ ਜਿਹੜਾ ਕੋਈ ਪੁੱਤਰ ਨਹੀਂ ਸੀ। ਸੱਚ ਹੈ ਗੁਰੂ ਗੋਬਿੰਦ ਕਾ ਰੁਤਬਾ ਹੀ ਦਿਗਰ ਥਾ। ਮਹਾਭਾਰਤ ਦੇ ਯੁੱਧ ਵਿੱਚ ਕ੍ਰਿਸ਼ਨ ਦਾ ਕੋਈ ਪੁੱਤਰ ਸ਼ਹੀਦ ਨਹੀਂ ਹੋਇਆ, ਕੋਈ ਪੁੱਤਰ ਜਿਹੜਾ ਉਹ ਨਹੀਂ ਮਾਰਿਆ ਗਿਆ। ਇਸ ਕਰਕੇ ਜੋਗੀ ਜੀ ਕਹਿੰਦੇ ਉਹਨਾਂ ਦਾ ਕੋਈ ਪੁੱਤਰ ਉਹਨਾਂ ਤੋਂ ਵਿਛੜਿਆ ਨਹੀਂ। ਇਸ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜੋਗੀ ਜੀ ਕਹਿੰਦੇ ਨਾ ਉਹਨਾਂ ਨੂੰ ਰਾਮ ਨਾਲ ਤਸਬੀਹ ਦਿੱਤੀ ਜਾ ਸਕਦੀ ਹੈ, ਨਾ ਕ੍ਰਿਸ਼ਨ ਦੇ ਨਾਲ ਤਸਬੀਹ ਦਿੱਤੀ ਜਾ ਸਕਦੀ ਹੈ। ਇਹ ਨਹੀਂ ਕਿਹਾ ਜਾ ਸਕਦਾ ਕਿ ਗੁਰੂ ਗੋਬਿੰਦ ਸਿੰਘ ਜੀ ਰਾਮ ਵਰਗੋਂ ਪੁੱਤਰਾਂ ਨਾਲੋਂ ਵਿਛੜੇ, ਜਾਂ ਇਹ ਨਹੀਂ ਕਿਹਾ ਜਾ ਸਕਦਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕ੍ਰਿਸ਼ਨ ਵਾਂਗ ਦੁੱਖ ਸਹੇ। ਨਹੀਂ, ਕ੍ਰਿਸ਼ਨ ਜਿਹੜਾ ਉਹਦਾ ਕੋਈ ਪੁੱਤਰ ਉਹਨੂੰ ਵਿਛੋੜਾ ਦੇ ਕੇ ਨਹੀਂ ਗਿਆ। ਰਾਮਚੰਦਰ ਦੇ ਨਾਲ ਉਹਦਾ ਪਰਿਵਾਰ ਸੀ। ਗੁਰੂ ਗੋਬਿੰਦ ਸਿੰਘ ਉਹਨਾਂ ਦਾ ਦੁਨੀਆ ਦੇ ਤਖਤੇ ਤੇ ਕਹਿੰਦੇ ਹਰ ਇੱਕ ਨਾਲੋਂ ਵੱਖਰਾ ਰੁਤਬਾ ਹੈ। ਕਿਉਂ? ਕਟਵਾ ਦੀਏ ਸ਼ਿਸ਼ ਸ਼ਾਮ ਨੇ ਗੀਤਾ ਕੋ ਸੁਨਾਕਰ। ਮਹਾਭਾਰਤ ਦਾ ਯੁੱਧ ਹੋ ਰਿਹਾ ਹੈ, ਅਰਜੁਨ ਹਥਿਆਰ ਸੁੱਟ ਦਿੰਦਾ ਹੈ, ਭਗਵਾਨ ਕ੍ਰਿਸ਼ਨ ਉਹਨੂੰ ਗੀਤਾ ਦਾ ਸਾਰ ਸਮਝਾਉਂਦਾ ਹੈ ਤੇ ਜਿਹੜਾ ਅਰਜੁਨ ਹੈ ਦੁਬਾਰਾ ਹਥਿਆਰ ਚੁੱਕਦਾ ਹੈ। ਜੋਗੀ ਜੀ ਕਹਿੰਦੇ ਨੇ ਕ੍ਰਿਸ਼ਨ ਨੇ ਮਹਾਭਾਰਤ ਦੇ ਯੁੱਧ ਵਿੱਚ ਆਪਣੇ ਚੇਲੇ ਗੀਤਾ ਦਾ ਪਾਠ ਸੁਣਾ ਕੇ ਤੇ ਆਪਣੇ ਚੇਲੇ ਕਟਵਾ ਦਿੱਤੇ, ਪਰ ਪੁੱਤਰ ਕੋਈ ਨਹੀਂ ਸੀ।
कटवा दिए शिष्य श्याम ने गीता को सुनाकर। ਭਗਵਾਨ ਕ੍ਰਿਸ਼ਨ ਨੇ ਗੀਤਾ ਦੀ ਸਿੱਖਿਆ ਦੇ ਕੇ ਆਪਣੇ ਸ਼ਾਗਿਰਦਾਂ ਨੂੰ ਮਹਾਂਭਾਰਤ ਦੀ ਜੰਗ ਵਿੱਚ ਮਰਵਾ ਦਿੱਤਾ, ਕਟਵਾ ਦਿੱਤਾ। रूह फूंक दी गोबिंद ने औलाद कटाकर। ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜੋਗੀ ਜੀ ਕਹਿੰਦੇ, ਆਪਣੇ ਚਾਰ ਪੁੱਤ ਧਰਮ ਤੋਂ ਕੁਰਬਾਨ ਕੀਤੇ, ਇਨਸਾਨੀਅਤ ਤੋਂ ਕੁਰਬਾਨ ਕੀਤੇ, ਜ਼ੁਲਮ ਦੇ ਖਿਲਾਫ ਲੜਦਿਆਂ ਚਾਰ ਪੁੱਤ ਕਟਵਾਏ, ਚਾਰ ਪੁੱਤ ਸ਼ਹੀਦ ਕਰਵਾਏ ਤੇ ਭਾਰਤ ਦੀ ਜਿਹੜੀ ਲੋਕਾਈ ਸੀ, ਭਾਰਤ ਵਰਸ਼ ਦੇ ਲੋਕ ਸਨ, ਉਹਨਾਂ ਦੇ ਅੰਦਰ ਇੱਕ ਨਵੀਂ ਰੂਹ ਜਿਹੜੀ ਹੈ ਉਹ ਫੂਕ ਦਿੱਤੀ ਹੈ, ਇੱਕ ਨਵੀਂ ਰੂਹ ਪੈਦਾ ਕਰ ਦਿੱਤੀ। बेचैन है अब खालसा जी रंज के मारे, दिल पर गमो अंदोह से चलने लगे आरे, खामोश तड़पने लगे सतगुर के प्यारे। जोगी जी कहो पंथ से अब फतेह पुकारे, छाया हुआ दीवान पे अब गम का समा है, बस खत्म शहीदों की शहादत का बयां है। ਆਖਰੀ ਸ਼ੇਰ ਹੈ ਗੰਜ ਸ਼ਹੀਦਾਂ ਦਾ। ਜੋਗੀ ਜੀ ਕਹਿੰਦੇ ਨੇ, ਉਸ ਵਕਤ ਜਦੋਂ ਇਹ ਸਾਰੀ ਵਾਰਤਾ, ਜੋਗੀ ਜੀ ਕਹਿੰਦੇ, ਮੈਂ ਦੀਵਾਨ ਦੇ ਵਿੱਚ ਸੁਣਾਈ ਤੇ ਬੇਚੈਨ ਬੇਚੈਨ ਹੈ ਅਬ ਖਾਲਸਾ ਜੀ ਰੰਜ ਕੇ ਮਾਰੇ। ਕਹਿੰਦੇ ਜਿੰਨੇ ਵੀ ਸੁਣਨ ਵਾਲੇ ਸੀ, ਜਿੰਨੀ ਵੀ ਸੰਗਤ ਬੈਠੀ ਸੀ, ਜੋਗੀ ਜੀ ਕਹਿੰਦੇ ਸਾਰੇ ਜਿੰਨੇ ਬੈਠੇ ਹੋਏ ਨੇ ਨਾ ਸਰੋਤੇ, ਕਹਿੰਦੇ ਉਹ ਸਾਰੇ ਦੇ ਸਾਰੇ ਬੜੇ ਬੇਚੈਨ, ਬੜੇ ਦੁਖੀ, ਮਨ ਦੇ ਵਿੱਚ ਬੜਾ ਗੁੱਸਾ ਸੀ ਕਿ ਸਾਡੇ ਗੁਰੂ ਦੇ ਪੁੱਤਰਾਂ ਦੇ ਨਾਲ ਐਡਾ ਜ਼ੁਲਮ ਹੋਇਆ। दिल पर गमो अंदोह से चलने लगे आरे। ਕਹਿੰਦੇ ਦੁੱਖ ਤੇ ਗਮ ਨਾਲ ਹਰ ਇੱਕ ਸੁਣਨ ਵਾਲੇ ਦੇ ਦਿਲ ਤੇ ਆਰੇ ਚੱਲ ਰਹੇ ਸੀ। ਹਰ ਇੱਕ ਦਾ ਦਿਲ ਮਾਨੋ ਅੰਦਰੋਂ ਚੀਰਿਆ ਜਾ ਰਿਹਾ ਸੀ। ਹਰ ਇੱਕ ਬੜਾ ਦੁਖੀ ਸੀ। खामोश तड़पने लगे सतगुर के प्यारे। ਜੋਗੀ ਜੀ ਕਹਿੰਦੇ ਸਾਰੇ ਜਿੰਨੇ ਵੀ ਸੁਣਨ ਵਾਲੇ ਸੀ, ਗੁਰੂ ਨੂੰ ਪਿਆਰ ਕਰਨ ਵਾਲੇ, ਬਾਹਰੋਂ ਤੇ ਭਾਵੇਂ ਖਾਮੋਸ਼ ਸਨ, ਚੁੱਪ ਸਨ, ਪਰ ਅੰਦਰੋਂ ਸਾਰੇ ਤੜਪ ਰਹੇ ਸੀ, ਅੰਦਰੋਂ ਸਾਰੇ ਦੁਖੀ ਸਨ। ਹਰ ਇੱਕ ਦੀਆਂ ਅੱਖਾਂ ਜਿਹੜੀਆਂ ਉਹ ਪਿਆਰ ਦੇ ਹੰਝੂਆਂ ਨਾਲ ਭਿੱਜੀਆਂ ਹੋਈਆਂ ਸੀ। ਜੋਗੀ ਜੀ ਕਹੋ ਪੰਥ ਸੇ ਅਬ ਫਤਿਹ ਪੁਕਾਰੇ। ਤੇ ਜੋਗੀ ਜੀ ਕਹਿੰਦੇ ਹੁਣ ਸੰਗਤ ਨੂੰ ਮੈਂ ਇੱਕ ਬੇਨਤੀ ਕਰਦਾ ਕਿ ਮੇਰੇ ਨਾਲ ਫਤਿਹ ਅਰਜ਼ ਕਰੋ। ਉਸ ਵਕਤ ਜੋਗੀ ਜੀ ਨੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। छाया हुआ दीवान पे अब गम का समा था। ਜੋਗੀ ਜੀ ਕਹਿੰਦੇ ਮੇਰੀ ਇਸ ਗਜ਼ਲ ਤੋਂ ਬਾਅਦ ਜਿੰਨੀ ਮੈਂ ਵਿਥਿਆ ਸੁਣਾਈ, ਇਹ ਸ਼ੇਰ ਸੁਣਨ ਤੋਂ ਬਾਅਦ ਸਾਰੀ ਸੰਗਤ ਦੇ ਵਿੱਚ ਗਮ ਦਾ ਮਾਹੌਲ ਬਣਿਆ ਹੋਇਆ ਸੀ। ਸਾਰੇ ਅੰਦਰੋਂ ਦੁਖੀ, ਅੰਦਰੋਂ ਬੇਚੈਨ ਸਨ। ਔਰ बस खत्म शहीदों की ਸ਼ਹਾਦਤ ਕਾ ਬਿਆਂ ਹੈ। ਉਸ ਤੋਂ ਬਾਅਦ ਜੋਗੀ ਜੀ ਕਹਿੰਦੇ ਮੇਰੇ ਵੱਲੋਂ ਚਮਕੌਰ ਸਾਹਿਬ ਜੀ ਦੀ ਜੰਗ ਦੇ ਜਿੰਨੇ ਸ਼ਹੀਦ ਨੇ, ਉਹਨਾਂ ਦੀ ਸ਼ਹਾਦਤ ਦੀ ਜਿਹੜੀ ਵਿਥਿਆ ਸੀ, ਜਿਹੜਾ ਮੈਂ ਬਿਆਨ ਕੀਤਾ, ਉਹ ਇੱਥੇ ਮੈਂ ਖਤਮ ਕੀਤਾ। ਸੋ ਇਸ ਤਰ੍ਹਾਂ ਜੋਗੀ ਜੀ ਨੇ ਗੰਜੇ ਸ਼ਹੀਦਾਂ ਨਾਮ ਦੀ ਇਹ ਪੁਸਤਕ, ਇਹਦੀ ਪਹਿਲਾਂ ਜਿਹੜੇ ਸ਼ੇਰ ਲਿਖੇ ਨੇ, ਫਿਰ ਉਹ ਸ਼ੇਰ ਸੰਗਤ ਦੇ ਵਿੱਚ ਸੁਣਾਏ ਤੇ ਜੋਗੀ ਜੀ ਕਹਿੰਦੇ ਸੁਣਨ ਵਾਲੇ ਜਿਹੜੇ ਨੇ ਉਹ ਅੰਦਰੋਂ ਬੜੇ ਮਨ ਦੇ ਵਿੱਚ ਦੁਖੀ ਵੀ ਹੋਏ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੇ ਨਾਲ ਏਡਾ ਵੱਡਾ ਜ਼ੁਲਮ ਹੋਇਆ। ਸੋ ਉਸ ਤੋਂ ਬਾਅਦ ਜੋਗੀ ਜੀ ਨੇ ਕੁਝ ਸ਼ੇਰ ਚਮਕੌਰ ਸਾਹਿਬ ਜੀ ਦੀ ਉਸ ਧਰਤੀ ਦੀ ਵਡਿਆਈ ਦੇ ਵਿੱਚ ਲਿਖੇ ਨੇ। ਜੋਗੀ ਜੀ ਕਹਿੰਦੇ ਨੇ, ਬਸ ਏਕ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੱਚੇ ਯਹਾਂ ਖੁਦਾ ਕੇ ਲਿਏ, ਚਮਕ ਹੈ ਮਿਹਰ ਕੀ ਚਮਕੌਰ ਤੇਰੇ ਜ਼ਰਰੋਂ ਮੇਂ, ਯਹੀਂ ਸੇ ਬਣ ਕੇ ਸਿਤਾਰੇ ਗਏ ਸ਼ਮਾ ਕੇ ਲਿਏ। ਜੋਗੀ ਜੀ ਕਹਿੰਦੇ ਸਾਰੇ ਹਿੰਦੁਸਤਾਨ ਦੇ ਵਿੱਚ ਬਹੁਤ ਤੀਰਥ ਨੇ, ਅਠਾਹਠ ਤੇ ਉਹ ਮਹਾਨ ਤੀਰਥ ਨੇ ਜਿਨ੍ਹਾਂ ਦੇ ਇਸ਼ਨਾਨ ਦੀ ਬੜੀ ਮਹਾਨਤਾ ਦਰਸਾਈ ਹੈ। ਪਰ ਅਸਲ ਵਿੱਚ ਜੋਗੀ ਜੀ ਕਹਿੰਦੇ ਨੇ, ਬਸ ਏਕ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲਿਏ। ਜੋਗੀ ਜੀ ਕਹਿੰਦੇ ਮੇਰੀ ਨਜ਼ਰ ਵਿੱਚ ਜੇ ਕਿਤੇ ਤੀਰਥ ਦੀ ਯਾਤਰਾ ਕਰਨੀ ਹੈ ਤੇ ਹਕੀਮ ਸਾਹਿਬ ਕਹਿੰਦੇ ਮੇਰੀ ਨਜ਼ਰ ਵਿੱਚ ਇੱਕੋ ਇੱਕ ਤੀਰਥ ਹੈ ਜਿੱਥੇ ਸੱਚਮੁੱਚ ਜਾ ਕੇ ਉੱਥੋਂ ਦੀ ਮਿੱਟੀ ਜਿਹੜੀ ਉਹਨੂੰ ਮੱਥੇ ਤੇ ਲਾਉਣਾ ਚਾਹੀਦਾ ਹੈ। ਕਹਿੰਦੇ ਉਹ ਜਗ੍ਹਾ ਹੈ ਕਟਾਏ ਬਾਪ ਨੇ ਬੱਚੇ ਯਹਾਂ ਖੁਦਾ ਕੇ ਲਿਏ। ਉਹ ਤੀਰਥ ਸਥਾਨ ਉਹ ਜਗ੍ਹਾ ਹੈ ਜਿੱਥੇ ਇੱਕ ਪਿਤਾ ਨੇ ਦੁਨੀਆ ਦੀ ਖਾਤਰ, ਰੱਬ ਦੀ ਖਾਤਰ, ਧਰਮ ਦੀ ਖਾਤਰ ਆਪਣੇ ਬੱਚੇ ਕਟਵਾਏ ਨੇ। ਚਮਕ ਹੈ ਮਿਹਰ ਕੀ ਚਮਕੌਰ ਤੇਰੇ ਜ਼ਰਰੋਂ ਮੇਂ। ਮਿਹਰ ਕਹਿੰਦੇ ਨੇ ਸੂਰਜ ਨੂੰ। ਜੋਗੀ ਜੀ ਕਹਿੰਦੇ ਨੇ ਐ ਚਮਕੌਰ, ਤੇਰੀ ਮਿੱਟੀ ਦੇ ਕਣਾਂ ਵਿੱਚ ਸੂਰਜ ਵਰਗੀ ਚਮਕ ਹੈ। ਤੇਰੀ ਮਿੱਟੀ ਦਾ ਇੱਕ ਇੱਕ ਕਣ ਜਿਹੜਾ ਹੈ ਉਹ ਸੂਰਜ ਵਾਂਗ ਚਮਕ ਰਿਹਾ ਹੈ। ਯਹੀਂ ਸੇ ਬਣ ਕੇ ਸਿਤਾਰੇ ਗਏ ਸ਼ਮਾ ਕੇ ਲਿਏ। ਜੋਗੀ ਜੀ ਕਹਿੰਦੇ ਅਸਲ ਵਿੱਚ ਜਿਵੇਂ ਇੱਥੇ ਸ਼ਹਾਦਤਾਂ ਵਰਨ ਵਾਲੇ ਸੂਰਮੇ ਨੇ ਜਿਹੜੇ, ਮੈਨੂੰ ਤੇ ਇੰਜ ਲੱਗਦਾ ਇਹ ਸੂਰਮੇ ਸਿਤਾਰੇ ਬਣ ਕੇ ਆਕਾਸ਼ ਦੇ ਵਿੱਚ ਅੱਜ ਚਮਕ ਰਹੇ ਨੇ। ਗੁਰੂ ਗੋਬਿੰਦ ਕੇ ਲਖਤੇ ਜਿਗਰ ਅਜੀਤ ਔਰ ਜੁਝਾਰ, ਫਲਕ ਪੇ ਇੱਕ ਯਹਾਂ ਦੋ ਹੈ, ਦੋ ਚਾਂਦ ਹੈ ਜ਼ਿਆ ਕੇ ਲਿਏ। ਦੱਕਣ ਮੇਂ ਦੂਰ ਮਰਕਦ ਹੈ ਹਜੂਰ ਸਾਹਿਬ ਕਾ, ਪਹੁੰਚਣਾ ਜਿਸ ਜਗ੍ਹਾ ਮੁਸ਼ਕਲ ਹੈ ਬੇਨਵਾ ਕੇ ਲਿਏ। ਜੋਗੀ ਜੀ ਕਹਿੰਦੇ ਗੁਰੂ ਗੋਬਿੰਦ ਕੇ ਲਖਤੇ ਜਿਗਰ ਅਜੀਤ ਔਰ ਜੁਝਾਰ, ਗੁਰੂ ਗੋਬਿੰਦ ਸਿੰਘ ਜੀ ਦੇ ਦਿਲ ਦੇ ਟੁਕੜੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ। ਫਲਕ ਪੇ ਇੱਕ ਯਹਾਂ ਦੋ ਚਾਂਦ ਹੈ ਜ਼ਿਆ ਕੇ ਲਿਏ। ਜੋਗੀ ਜੀ ਕਹਿੰਦੇ ਨੇ ਆਕਾਸ਼ ਦੇ ਵਿੱਚ ਇੱਕ ਚੰਦ ਹੈ, ਆਕਾਸ਼ ਦੇ ਵਿੱਚ ਇੱਕ ਚੰਦਰਮਾ ਰਾਤ ਨੂੰ ਰੋਸ਼ਨੀ ਦਿੰਦਾ ਹੈ। ਚਮਕੌਰ ਉਹ ਧਰਤੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਦਿਲ ਦੇ ਟੁਕੜੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਕਹਿੰਦੇ ਦੋ ਚੰਦ ਨੇ ਜਿਹੜੇ ਸੰਸਾਰ ਨੂੰ ਜਿਹੜੇ ਰੋਸ਼ਨੀ ਦੇ ਰਹੇ ਨੇ। ਦੱਕਣ ਮੇਂ ਦੂਰ ਮਰਕਦ ਹੈ ਹਜੂਰ ਸਾਹਿਬ ਕਾ। ਜੋਗੀ ਜੀ ਕਹਿੰਦੇ ਮਰਕਦ ਦਾ ਅਰਥ ਹੁੰਦਾ ਜੀ ਸਮਾਧੀ, ਭਾਵ ਉਹ ਸਥਾਨ ਜਿੱਥੇ ਗੁਰੂ ਸਾਹਿਬ ਜੀ ਨੇ ਆਪਣੇ ਅੰਤਮ ਸਵਾਸ ਲਏ, ਜਿੱਥੇ ਸਤਿਗੁਰੂ ਜੋਤੀ ਜੋਤ ਸਮਾਏ। ਜੋਗੀ ਜੀ ਕਹਿੰਦੇ ਦੱਖਣ ਦੇ ਵਿੱਚ ਬਹੁਤ ਦੂਰ ਗੁਰੂ ਗੋਬਿੰਦ ਸਿੰਘ ਜੀ ਦਾ ਉਹ ਮੁਕੱਦਸ ਸਥਾਨ ਹੈ ਜਿੱਥੇ ਸਤਿਗੁਰੂ ਜੀ ਨੇ ਆਪਣਾ ਅੰਤਮ ਸਮਾਂ ਬਤੀਤ ਕੀਤਾ, ਜਿੱਥੇ ਸਤਿਗੁਰੂ ਜੋਤੀ ਜੋਤ ਸਮਾਏ, ਉਸ ਜਗ੍ਹਾ ਦਾ ਨਾਮ ਖਜੂਰ ਸਾਹਿਬ ਹੈ। ਪਹੁੰਚਣਾ ਜਿਸ ਜਗ੍ਹਾ ਮੁਸ਼ਕਿਲ ਹੈ ਬੇਨਵਾ ਕੇ ਲਿਏ। ਜੋਗੀ ਜੀ ਕਹਿੰਦੇ ਦੂਰੀ ਉੱਥੇ ਬਹੁਤ ਜ਼ਿਆਦੀ ਹੈ ਕਿ ਲਾਹੌਰ ਤੋਂ ਜਾਂ ਪੰਜਾਬ ਤੋਂ ਤੁਰ ਕੇ ਹਜੂਰ ਸਾਹਿਬ ਜਾਣਾ, ਜੋਗੀ ਜੀ ਕਹਿੰਦੇ, ਮੇਰੇ ਵਾਸਤੇ ਬੜਾ ਕਠਿਨ ਹੈ। ਉਹ ਆਪਣੇ ਆਪ ਨੂੰ ਬੇਨਵਾ, ਆਪਣੇ ਆਪ ਨੂੰ ਮਲੰਗ ਫਕੀਰ ਕਹਿ ਰਹੇ ਨੇ ਕਿ ਮੇਰੇ ਵਰਗੇ ਗਰੀਬ ਵਾਸਤੇ ਉੱਥੇ ਪਹੁੰਚਣਾ ਬੜਾ ਮੁਸ਼ਕਲ ਹੋ ਗਿਆ ਹੈ। ਭਟਕਤੇ ਫਿਰਤੇ ਹੈ ਕਿਉਂ, ਹਜ ਕरें ਯਹਾਂ ਆਕਰ, ये काबा पास है हर एक खालसा के लिए, यहाँ वो लेटे हैं सतलुज ने जोश में आकर, चरण हजूर के नहरे बहा बहा के लिए। ਜੋਗੀ ਜੀ ਕਹਿੰਦੇ ਆ, ਖਾਲਸਾ ਜੀ, ਅੱਜ ਹਰ ਇੱਕ ਸਿੱਖ ਨੂੰ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਦੀ ਇਹ ਆਵਾਜ਼ ਸੁਣਨੀ ਚਾਹੀਦੀ ਹੈ। ਕੀ ਕਹਿ ਰਹੇ ਨੇ? ਭਟਕਤੇ ਫਿਰਤੇ ਹੈ ਕਿਉਂ, ਹਜ ਕਰੇ ਯਹਾਂ ਆਕਰ। ਜੋਗੀ ਜੀ ਕਹਿੰਦੇ, ਖਾਲਸਾ ਜੀ, ਕਿਉਂ ਇੱਧਰ ਉੱਧਰ ਭਟਕਦੇ ਫਿਰਦੇ ਹੋ? ਕਿਉਂ ਇੱਧਰ ਉੱਧਰ ਭੱਜੇ ਫਿਰਦੇ ਹੋ? ਜਾਂ ਇਸਲਾਮ ਵਾਲੇ ਮੁਸਲਮਾਨ ਵੀਰ ਜਿਵੇਂ ਮੱਕੇ ਕਾਬੇ ਜਾ ਕੇ ਹੱਜ ਕਰਦੇ ਨੇ, ਜੋਗੀ ਜੀ ਕਹਿੰਦੇ, ਐ ਗੁਰੂ ਕੇ ਸਿੰਘੋ, ਐ ਗੁਰੂ ਕੇ ਖਾਲਸਾ ਜੀ, ਐ ਗੁਰੂ ਗੋਬਿੰਦ ਸਿੰਘ ਦੇ ਸਿੱਖੋ, ਜੇ ਹੱਜ ਕਰਨਾ, ਇਹ ਕਾਬਾ ਪਾਸ ਹੈ। ਕਹਿੰਦੇ ਚਮਕੌਰ ਸਾਹਿਬ ਖਾਲਸਾ ਪੰਥ ਦਾ ਕਾਬਾ ਹੈ ਜਿਹੜਾ ਬਹੁਤ ਨਜ਼ਦੀਕ ਹੈ। ਹਰ ਇੱਕ ਖਾਲਸਾ ਕੇ ਲਈ, ਕਹਿੰਦੇ ਇੱਥੇ ਤੇ ਹਰ ਕੋਈ ਆ ਸਕਦਾ ਹੈ। ਹਰ ਇੱਕ ਗੁਰੂ ਨੂੰ ਪਿਆਰ ਕਰਨ ਵਾਲਾ ਇੱਕ ਵਾਰ ਜ਼ਰੂਰ ਚਮਕੌਰ ਦੀ ਧਰਤੀ ਤੇ ਆਵੇ। ਜਹਾਂ ਉਹ ਲੇਟੇ ਹੈ ਸਤਲੁਜ ਨੇ ਜੋਸ਼ ਮੇਂ ਆਕਰ। ਜੋਗੀ ਜੀ ਕਹਿੰਦੇ ਇਸ ਜਗ੍ਹਾ ਤੇ ਸਤਿਗੁਰਾਂ ਦੇ ਮਹਾਨ ਪੁੱਤਰ ਤੇ ਪਿਆਰੇ ਸੂਰਮੇ ਗੂੜ੍ਹੀ ਨੀਂਦ ਵਿੱਚ ਸੁੱਤੇ ਹੋਏ ਨੇ, ਜਿਨ੍ਹਾਂ ਦੀ ਚਰਨ ਤੋਂ ਛੋਹ ਨੂੰ ਪ੍ਰਾਪਤ ਕਰਨ ਵਾਸਤੇ ਚਰਨ ਹਜੂਰ ਕੇ ਨਹਿਰੇ ਬਹਾ ਬਹਾ ਕੇ ਲਈਏ, ਕਹਿੰਦੇ ਸਤਲੁਜ ਦੇ ਪਾਣੀ ਨਹਿਰਾਂ ਦੇ ਰੂਪ ਵਿੱਚ ਉਛਲ ਉਛਲ ਕੇ ਜਿਸ ਜਗ੍ਹਾ ਤੇ ਗੁਰੂ ਦੇ ਪਿਆਰਿਆਂ ਦੇ ਚਰਨਾਂ ਦੀ ਧੂੜ ਨੂੰ ਲੋਚਦੇ ਨੇ, ਜੋਗੀ ਜੀ ਕਹਿੰਦੇ ਉਸ ਜਗ੍ਹਾ ਤੇ ਇੱਕ ਵਾਰ ਜ਼ਰੂਰ ਆ ਕੇ ਦਰਸ਼ਨ ਕਰਨੇ ਚਾਹੀਦੇ ਨੇ। ਮਜ਼ਾਰ ਗੰਜੇ ਸ਼ਹੀਦਾਂ ਹੈ ਉਨ ਸ਼ਹੀਦੋਂ ਕਾ, ਫਰਿਸ਼ਤੇ ਜਿਨਕੀ ਤਰਸਤੇ हैं खाक ਪਾ ਕੇ लिए, उठाएं आंखों से आकर यहाँ की मिट्टी को, जो खाक छानते फिरते हैं कीमिया के लिए। ਜੋਗੀ ਜੀ ਕਹਿੰਦੇ ਨੇ ਮਜ਼ਾਰ ਗੰਜ ਸ਼ਹੀਦਾਂ ਹੈ ਉਨ ਸ਼ਹੀਦੋਂ ਕਾ। ਚਮਕੌਰ, ਜੋਗੀ ਜੀ ਕਹਿੰਦੇ ਇੱਕ ਪਵਿੱਤਰ ਮੁਕੱਦਸ ਸਥਾਨ ਹੈ, ਇਹ ਉਹਨਾਂ ਸ਼ਹੀਦਾਂ ਦਾ ਸ਼ਹੀਦੀ ਸਥਾਨ ਹੈ, ਉਹਨਾਂ ਮਹਾਨ ਗੁਰੂ ਕੇ ਸੂਰਮਿਆਂ ਦਾ ਪਵਿੱਤਰ ਸਥਾਨ ਹੈ। ਫਰਿਸ਼ਤੇ ਜਿਨ ਕੀ ਤਰਸਤੇ ਹੈ ਖਾਕ ਪਾ ਕੇ ਲਈਏ, ਕਹਿੰਦੇ ਜਿਨ੍ਹਾਂ ਦੇ ਚਰਨਾਂ ਦੀ ਧੂੜੀ ਦੇ ਵਾਸਤੇ ਦੇਵਤੇ ਤਰਸਦੇ ਪਏ ਨੇ, ਉਹਨਾਂ ਮਹਾਨ ਸ਼ਹੀਦਾਂ ਦੀ ਮਹਾਨ ਧਰਤੀ ਚਮਕੌਰ ਸਾਹਿਬ, ਇੱਕ ਵਾਰ ਇੱਥੇ ਜ਼ਰੂਰ ਆ ਕੇ ਦਰਸ਼ਨ ਕਰੋ। ਉਠਾਏ ਆਂਖੋਂ ਸੇ ਆਕਰ ਯਹਾਂ ਕੀ ਮਿੱਟੀ ਕੋ। ਜੋਗੀ ਜੀ ਕਹਿੰਦੇ ਨੇ ਜੋ ਵੈਦ ਤੇ ਹਕੀਮ ਇਲਾਜ ਕਰ ਕਰ ਥੱਕ ਜਾਂਦੇ ਨੇ, ਬਿਮਾਰੀਆਂ ਨਾਸ਼ ਨਹੀਂ ਹੁੰਦੀਆਂ, ਜੋਗੀ ਜੀ ਦੀ ਇਹ ਭਾਵਨਾ ਹੈ, ਕਹਿੰਦੇ ਆ ਦੁਨੀਆ ਦੇ ਲੋਕੋ, ਚਮਕੌਰ ਸਾਹਿਬ ਜੀ ਦੀ ਮਿੱਟੀ ਜਿਹੜੀ ਹੈ ਉਹਨੂੰ ਇੱਕ ਵਾਰ ਉਠਾ ਕੇ ਅੱਖਾਂ ਤੇ ਲਾ ਲਓ।
जो खाक छानते फिरते हैं कीमिया के लिए। ਕਹਿੰਦੇ ਇੱਥੋਂ ਦੀ ਪਾਵਨ ਮਿੱਟੀ ਨੂੰ ਨਮਸਕਾਰ, ਜਿਹੜੇ ਰਸਾਇਣ ਦੀ ਭਾਲ ਵਾਸਤੇ ਜਾਂ ਆਪਣੀਆਂ ਬਿਮਾਰੀਆਂ, ਆਪਣੇ ਦੁੱਖਾਂ ਰੋਗਾਂ ਦੇ ਨਾਸ਼ ਵਾਸਤੇ ਇੱਧਰ ਉੱਧਰ ਭੱਜੇ ਫਿਰਦੇ ਨੇ। ਜੋਗੀ ਜੀ ਕਹਿੰਦੇ ਇੱਕ ਵਾਰ ਆ ਕੇ ਚਮਕੌਰ ਦੀ ਧਰਤੀ ਤੇ ਸ਼ਹੀਦਾਂ ਦੇ ਚਰਨਾਂ ਦੀ ਧੂੜ ਨੂੰ ਮੱਥੇ ਤੇ ਲਾ ਕੇ ਵੇਖੋ, ਸਾਰੇ ਦੁੱਖ ਦੂਰ ਹੋ ਜਾਣਗੇ। ये है वो जा जहां चालीस तन शहीद हुए, खिताब सरवरी सिंहों ने सर कटा के लिए, दिलाई पंथ को सरबाजियों से सरदारी, बराए कौम ये रुतबे लहू बहा के लिए। ਜੋਗੀ ਜੀ ਕਹਿੰਦੇ ਇਹ ਜਿਹੜਾ ਚਮਕੌਰ ਸਾਹਿਬ ਹੈ, ਇਹ ਉਹ ਪਵਿੱਤਰ ਮੁਕੱਦਸ ਸਥਾਨ ਹੈ। ਇਹ ਉਹ ਜਾ ਹੈ, ਕਹਿੰਦੇ ਇਹ ਉਹ ਜਗ੍ਹਾ ਹੈ ਜਹਾਂ ਚਾਲੀਸ ਤਨ ਸ਼ਹੀਦ ਹੋਏ, ਜਿੱਥੇ ਗੁਰੂ ਗੋਬਿੰਦ ਸਿੰਘ ਦੇ ਚਾਲੀ ਸਿੰਘ ਸ਼ਹੀਦ ਹੋਏ ਨੇ। ਖਿਤਾਬ ਸਰਵਰੀ ਸਿੰਘੋਂ ਨੇ ਸਰ ਕਟਾ ਕੇ ਲਿਏ, ਕਹਿੰਦੇ ਇੱਥੇ ਗੁਰੂ ਦੇ ਸਿੰਘਾਂ ਨੇ ਸੀਸ ਕਟਾ ਕੇ ਤੇ ਸਰਦਾਰੀ ਵਾਲੀਆਂ ਪਦਵੀਆਂ ਜਿਹੜੀਆਂ ਉਹ ਪ੍ਰਾਪਤ ਕੀਤੀਆਂ ਨੇ। ਦਿਲਾਈ ਪੰਥ ਕੋ ਸਰਬਾਜੀਆਂ ਸੇ ਸਿਰਦਾਰੀ, ਕਹਿੰਦੇ ਵੀਰ ਬਹਾਦਰਾਂ ਨੇ ਸਿਰ ਧੜ ਦੀ ਬਾਜੀ ਲਾ ਕੇ ਖਾਲਸਾ ਪੰਥ ਨੂੰ ਆਪਣੇ ਆਉਣ ਵਾਲੇ ਜਿਹੜੇ ਵਾਰਸ ਸੀ ਉਹਨਾਂ ਨੂੰ ਸਰਦਾਰੀ ਦਿਵਾਈ ਹੈ। ਬਰਾਏ ਕੌਮ ਇਹ ਰੁਤਬੇ ਲਹੂ ਬਹਾ ਕੇ ਲਿਏ, ਕਹਿੰਦੇ ਅੱਜ ਜਿਹੜੇ ਸਿੰਘ ਬੜੇ ਮਾਣ ਨਾਲ ਕਹਿੰਦੇ ਨੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਵਾਰਸ, ਅਸੀਂ ਸਿੰਘ ਆ, ਅਸੀਂ ਖਾਲਸਾ, ਸਾਡਾ ਰਾਜ ਭਾਗ। ਜੋਗੀ ਜੀ ਕਹਿੰਦੇ ਅਸਲ ਵਿੱਚ ਇਹ ਰੁਤਬੇ, ਇਹ ਪਦਵੀਆਂ ਚਮਕੌਰ ਦੀ ਧਰਤੀ ਤੇ ਖੂਨ ਵਹਾਉਣ ਤੋਂ ਬਾਅਦ ਸਾਨੂੰ ਪ੍ਰਾਪਤ ਹੋਈਆਂ ਨੇ। गिला नहीं तो तवज्जो दिलानी चाहता हूँ, अपील करता हूँ सिंहों की करबला के लिए, गलत एक हर्फ हो जोगी तो फिर हजारों में, जवाब दे हूँ सुखनाए सुखनहाए नारवा के लिए। ਅੱਲਾ ਯਾਰ ਖਾਂ ਜੋਗੀ ਜੀ ਅਖੀਰਲੇ ਸ਼ੇਰ ਵਿੱਚ ਇੱਕ ਗੱਲ ਕਹਿੰਦੇ ਨੇ, ਗਿਲਾ ਨਹੀਂ ਤੋ ਤਵੱਜੋ ਦਿਲਾਨੀ ਚਾਹਤਾ ਹੂੰ। ਜੋਗੀ ਜੀ ਕਹਿੰਦੇ ਜੇ ਕੋਈ ਕਿਸੇ ਨੂੰ ਮੇਰੇ ਨਾਲ ਗਿਲਾ ਸ਼ਿਕਵਾ ਨਾ ਹੋਵੇ ਤੇ ਮੈਂ ਆਪ ਜੀ ਦਾ ਧਿਆਨ ਦਿਵਾਉਣਾ ਚਾਹੁੰਦਾ ਹਾਂ। ਕਿੱਥੇ? ਅਪੀਲ ਕਰਤਾ ਹੂੰ ਸਿੰਘੋਂ ਕੀ ਕਰਬਲਾ ਕੇ ਲਿਏ। ਜੋਗੀ ਜੀ ਕਹਿੰਦੇ ਮੈਂ ਅਪੀਲ ਕਰਦਾ, ਮੈਂ ਬੇਨਤੀ ਕਰਦਾ, ਜਿੱਥੇ ਸਿੰਘਾਂ ਦੀ ਕਰਬਲਾ ਹੈ ਚਮਕੌਰ ਸਾਹਿਬ, ਕਹਿੰਦੇ ਉਸ ਧਰਤੀ ਵੱਲ ਮੈਂ ਧਿਆਨ ਦਿਵਾਉਣਾ ਚਾਹੁੰਦਾ ਕਿ ਅੱਜ ਜਿਹੜਾ ਹਰ ਇੱਕ ਸਿੱਖ ਹੈ ਉਹਨੂੰ ਉਸ ਚਮਕੌਰ ਦੀ ਧਰਤੀ ਤੇ ਆਪਣੇ ਬੱਚਿਆਂ ਨੂੰ ਨਾਲ ਲਿਆਉਣਾ ਚਾਹੀਦਾ ਹੈ ਤੇ ਉਸ ਧਰਤੀ ਦੀ ਜਿਹੜੀ ਖਾਕ, ਉਸ ਧਰਤੀ ਦੀ ਜਿਹੜੀ ਖੂਨ ਨਾਲ ਭਿੱਜੀ ਮਿੱਟੀ ਹੈ, ਉਹਨੂੰ ਜ਼ਰੂਰ ਆਪਣੇ ਮੱਥੇ ਤੇ ਲਾਉਣਾ ਚਾਹੀਦਾ ਹੈ ਤੇ ਆਪਣੇ ਬੱਚਿਆਂ ਨੂੰ, ਪੀੜ੍ਹੀਆਂ ਨੂੰ ਦੱਸਣਾ ਚਾਹੀਦਾ ਹੈ ਕਿ ਸਾਡੀਆਂ ਸਰਦਾਰੀਆਂ ਇਸ ਧਰਤੀ ਤੇ ਡੁੱਲ੍ਹੇ ਖੂਨ ਚੋਂ ਨਿਕਲੀਆਂ ਨੇ ਔਰ ਉਸ ਚਮਕੌਰ ਦੀ ਧਰਤੀ ਤੇ ਜਾ ਕੇ ਉਹਨਾਂ ਸ਼ਹੀਦ ਸਿੰਘਾਂ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੇ ਚਰਨਾਂ ਤੇ ਸੀਸ ਝੁਕਾਉਣਾ ਚਾਹੀਦਾ ਹੈ। ਗਲਤ ਇੱਕ ਹਰਫ ਹੋ ਜੋਗੀ तो फिर जवाब ਹਜ਼ਾ ਫਿਰ ਹਜ਼ਾरों में जवाब दे हूं ਸੁਖਨਹਾਏ ਨਾਰਵਾ ਕੇ ਲਿਏ। ਜੋਗੀ ਜੀ ਕਹਿੰਦੇ ਜੇ ਇੰਨੇ ਬਚਨ ਲਿਖਦਿਆਂ ਇਹ ਜੋ ਜਿਹੜੀ ਸ਼ਹੀਦਾਂ ਨੇ ਵਫਾ, ਗੰਜਿ ਏ ਸ਼ਹੀਦਾਂ ਗੁਰੂ ਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸੰਬੰਧਿਤ ਇਹ ਕਿਤਾਬਾਂ ਲਿਖੀਆਂ। ਜੋਗੀ ਜੀ ਕਹਿੰਦੇ, ਇੰਨਾ ਕੁਝ ਲਿਖਦਿਆਂ ਬੋਲਦਿਆਂ ਜੇ ਮੇਰੇ ਕੋਲੋਂ ਕੋਈ ਵੀ ਗੱਲ, ਕੋਈ ਵੀ ਸ਼ਬਦ ਗਲਤ ਲਿਖਿਆ ਜਾਂ ਬੋਲਿਆ ਗਿਆ ਹੋਵੇ ਤੇ ਮੈਂ ਜਵਾਬਦੇਹ ਹਾਂ। ਹਰ ਇੱਕ ਗਲਤ ਬਿਆਨੀ ਵਾਸਤੇ ਮੈਂ ਹਾਜ਼ਰ ਹਾਂ ਔਰ ਮੇਰੀਆਂ ਭੁੱਲਾਂ ਜਿਹੜੀਆਂ ਉਹ ਖਿਮਾ ਕੀਤੀਆਂ ਜਾਣ। ਸੋ ਇਸ ਤਰੀਕੇ ਨਾਲ ਹਕੀਮ ਅੱਲ੍ਹਾ ਯਾਰ ਖਾਂ ਜੋਗੀ ਜੀ ਉਹਨਾਂ ਨੇ ਬੜੀ ਸ਼ਰਧਾ ਵਿੱਚ ਭਿੱਜ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੋ ਉਹਨਾਂ ਦਾ ਪਿਆਰ ਹੈ, ਸਾਹਿਬਜ਼ਾਦਿਆਂ ਦੇ ਪ੍ਰਤੀ ਜੋ ਉਹਨਾਂ ਦੇ ਮਨ ਵਿੱਚ ਸ਼ਰਧਾ ਹੈ, ਉਹਨੂੰ ਉਹਨਾਂ ਨੇ ਅੱਖਰਾਂ ਦੇ ਰੂਪ ਵਿੱਚ ਬਿਆਨ ਕਰਕੇ ਸੰਗਤ ਨੂੰ ਭੇਟ ਕੀਤਾ। ਦਾਸ ਨੇ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹਕੀਮ ਸਾਹਿਬ ਜੀ ਦੇ ਇਹਨਾਂ ਸ਼ੇਰਾਂ ਦੀ ਸੰਖੇਪ ਜਿਹੇ ਰੂਪ ਵਿੱਚ ਵਿਚਾਰ ਆਪ ਸੰਗਤ ਨਾਲ ਸਾਂਝੀ ਕਰ ਸਕਾਂ। ਸੋ ਇਹਦੇ ਵਾਸਤੇ ਦਾਸ ਜੀ ਦਾਸ ਨੇ ਜੋ ਉਹ ਨਿਰਵੈਰ ਸਿੰਘ ਅਰਸ਼ੀ ਜੀ, ਉਹਨਾਂ ਨੇ ਜੋ ਜੋਗੀ ਜੀ ਦੀਆਂ ਇਹਨਾਂ ਦੋਨਾਂ ਕਿਤਾਬਾਂ ਦੀ ਵਿਆਖਿਆ ਅਰਥ ਕੀਤੇ ਨੇ, ਉਹਦਾ ਸਹਾਰਾ ਲੈ ਕੇ ਆਪ ਸੰਗਤ ਨਾਲ ਸਾਂਝ ਪਾਈ। ਕੁਝ ਜੋ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਕੇ, ਉਹਨਾਂ ਵੱਲੋਂ ਗੰਜਿ ਏ ਸ਼ਹੀਦਾਂ ਕਿਤਾਬ ਦੀ ਜਿਹੜੀ ਉਹ ਅਰਥ ਕੀਤੇ ਗਏ, ਵਿਆਖਿਆ ਲਿਖੀ, ਉਹਦੇ ਵਿੱਚੋਂ ਕੁਝ ਦਾਸ ਨੇ ਉਹ ਆਪ ਜੀ ਦੇ ਨਾਲ ਸਾਂਝ ਪਾਉਣ ਦੇ ਵਾਸਤੇ ਮਦਦ ਲਈ ਹੈ। ਸੋ ਬਹੁਤ ਸਾਰੀਆਂ ਭੁੱਲਾਂ ਹੋਈਆਂ, ਦਾਸ ਨੂੰ ਖਿਮਾ ਕਰਨਾ ਜੀ। ਆਓ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।